ਐਸਾ ਦਰ ਆ ਉਹ, ਜਿੱਥੇ ਆਪ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਨੇ ਡੇਰਾ ਲਾਇਆ। ਤੁਸੀਂ ਵੇਖਦੇ ਹੋ ਕਿਵੇਂ ਸੇਵਾਵਾਂ ਚੱਲਦੀਆਂ ਨੇ। ਉਹ ਬਚਨ ਵੀ ਸੰਗਤ ਸਾਰੀ ਜਾਣਦੀ ਆ, ਪੂਰਾ ਦੱਸਣ ਦੀ ਲੋੜ ਨਹੀਂ, ਮੈਂ ਥੋੜ੍ਹਾ ਜਿਹਾ ਦੱਸਾਂਗਾ। ਜਦੋਂ ਮਾਤਾ ਮਹਾਰਾਜ ਦੇ ਕੋਲ ਇੱਕ ਆਈ ਬੱਚਾ ਲੈ ਕੇ, ਉਹ ਬੱਚੇ ਦੀ ਜੀਭ ਤੇ ਫੋੜਾ ਸੀ। ਡਾਕਟਰਾਂ ਜਵਾਬ ਦੇ ਦਿੱਤਾ ਸੀ ਕਿ ਇਹ ਬੱਚਾ ਠੀਕ ਨਹੀਂ ਹੋ ਸਕਦਾ। ਤੇ ਮਹਾਰਾਜ ਦੇ ਕੋਲ ਜਦੋਂ ਗਈ ਤੇ ਮਹਾਰਾਜ ਕਹਿੰਦੇ ਨੇ, ਜਿੱਥੇ ਸੰਗਤ ਜੋੜੇ ਲਾਹੁੰਦੀ ਆ, ਸੰਗਤ ਦੇ ਜੋੜਿਆਂ ਦੀ ਧੂੜੀ ਲੈ ਲਾ, ਉਹ ਇਸ ਬੱਚੇ ਦੇ ਜ਼ਖਮ ਦੇ ਉੱਤੇ, ਜੀਭ ਦੇ ਉੱਤੇ ਪਾਈਂ, ਇਹ ਠੀਕ ਹੋ ਜਾਊਗਾ। ਉਹਨੇ ਇਸ ਤਰ੍ਹਾਂ ਹੀ ਕੀਤਾ, ਜਿੱਥੇ ਸੰਗਤ ਜੋੜੇ ਲਾਹੁੰਦੀ ਸੀ ਨਾ, ਉੱਥੋਂ ਤੱਪੜ ਛਾਣ ਕਰ ਲਿਆ, ਘੱਟਾ ਸੰਗਤ ਦੇ ਜੋੜਿਆਂ ਦਾ ਉਹ ਲੈ ਗਈ ਤੇ ਜਾ ਕੇ ਬੱਚੇ ਦੀ ਜੀਭ ਤੇ ਪਾਉਂਦੀ ਰਹੀ। 8 ਦਿਨਾਂ 'ਚ ਆਰਾਮ ਆ ਗਿਆ, ਉਹ ਨਿਸ਼ਾਨ ਵੀ ਨਹੀਂ ਬਚਿਆ ਸਾਧ ਸੰਗਤ ਦੀ ਜੀਭ ਦੇ ਉੱਤੇ। ਇਹ ਉਹ ਸਥਾਨ ਨੌਸ਼ਹਿਰਾ ਸਾਹਿਬ ਸੱਚੇ ਪਾਤਸ਼ਾਹ ਦਾ, ਜਿਹਦੀ ਗੱਲ ਹੋ ਰਹੀ ਹੈ। ਬੜਾ ਸੋਹਣਾ ਦਰ, ਉਸ ਦਰ ਦਾ ਕੀ ਨਾਂ ਏ? ਸਵਰਗਾਂ ਤੋਂ ਸੋਹਣੀ ਉਹ ਨੌਸ਼ਹਿਰਾ ਸਾਹਿਬ ਥਾਂ ਏ। ਜਾਂਦੇ ਦੇਵਤੇ ਵੀ ਸਿਰ ਨੂੰ ਝੁਕਾ, ਜਾਂਦੇ ਦੇਵਤੇ ਵੀ ਸਿਰ ਨੂੰ ਝੁਕਾ, ਤੇ ਉੱਥੇ ਕਿਲ੍ਹੇ ਵਾਲਾ ਵਸਦਾ, ਜਿੱਥੇ ਵੰਡਣ ਹਵਾਵਾਂ ਖੁਸ਼ਬੂ,
ਜਿੱਥੇ ਵੰਡਣ ਹਵਾਵਾਂ ਖੁਸ਼ਬੂ,
ਜਿੱਥੇ ਵੰਡਣ ਹਵਾਵਾਂ ਖੁਸ਼ਬੂ, ਜਿੱਥੇ ਵੰਡਣ ਹਵਾਵਾਂ ਖੁਸ਼ਬੂ।